ਸਿਹਤ ਮੰਤਰਾਲੇ ਨੇ ਪੰਜਾਬ ਸਰਕਾਰ ਤੋਂ ਜਾਣਕਾਰੀ ਮੰਗੀ ਹੈ। ਕੇਂਦਰੀ ਸਿਹਤ ਮੰਤਰਾਲੇ ਨੇ ਮੀਡੀਆ ਰਿਪੋਰਟਸ ਦਾ ਨੋਟਿਸ ਲਿਆ ਹੈ ਔਰ ਅਠਵੰਜਾ ਸਾਲ ਦੀ ਉਮਰ ਦੇ ਵਿੱਚ ivf ਦੇ ਜ਼ਰੀਏ ਗਰਭਵਤੀ ਹੋਣ ਨੂੰ ਲੈ ਕੇ ਇਹ ਰਿਪੋਰਟ ਮੰਗੀ ਗਈ ਹੈ ਔਰ ਚਿੱਠੀ ਦੇ ਵਿੱਚ Assisted Reproductive Technology Regulation Act ਦੋ ਐਕਟ ਦੋ ਹਜ਼ਾਰ ਇੱਕੀ ਦਾ ਦੱਸ ਦਈਏ ਕਿ ਹਵਾਲਾ ਦਿੱਤਾ ਗਿਆ ਔਰ ਐਕਟ ਦੇ ਮੁਤਾਬਿਕ ivf treatment ਦੇ ਲਈ ਉਮਰ ਹੱਦ ਇੱਕੀ ਤੋਂ ਪੰਜਾਹ ਸਾਲ ਹੋਣੀ ਚਾਹੀਦੀ ਹੈ। ਤਾਂ ਬਲਕੌਰ ਸਿੰਘ ਨੇ ਕੱਲ ਕਿਹਾ ਸੀ ਕਿ ਪ੍ਰਸ਼ਾਸਨ ਸਾਨੂੰ ਪਰੇਸ਼ਾਨ ਕਰ ਰਿਹਾ ਹੈ ਅਤੇ ਨਵਜੰਮੇ ਬਾਰੇ ਜਾਣਕਾਰੀ ਮੰਗੀ ਜਾ ਰਹੀ ਹੈ ਔਰ ਕੁਝ ਅਜਿਹੇ ਟਵੀਟਸ ਆਏ ਸਨ ਜਿਸ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਘੇਰੇ ਦੇ ਵਿੱਚ ਲਿਆ ਜਾ ਰਿਹਾ ਸੀ। ਪੰਜਾਬ ਸਰਕਾਰ ਤੇ ਸਵਾਲ ਖੜੇ ਕੀਤੇ ਜਾ ਰਹੇ ਸਨ। ਕਾਂਗਰਸ ਦਾ, ਸ਼੍ਰੋਮਣੀ ਅਕਾਲੀ ਦਲ ਦਾ ਟਵੀਟ ਵੀ ਅਸੀਂ ਦਿਖਾਇਆ ਹੈ। ਤਾਂ ਇਹ ਵੀ ਜ਼ਿਕਰਯੋਗ ਹੈ ਕਿ ਜਦੋਂ ਅਸੀਂ ਗੱਲਬਾਤ ਕੀਤੀ ਹੈ ਡਾਕਟਰ ਦੇ ਨਾਲ, ਜਦੋਂ ਜਿੰਦਲ ਹਸਪਤਾਲ ਦੇ ਜਿਹੜੇ ਡਾਕਟਰ ਸਾਡੇ ਨਾਲ ਲੇਡੀ ਡਾਕਟਰ ਜੁੜੇ, ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਇਹ ਦੱਸਿਆ ਸੀ ਕਿ ਬਿਲਕੁਲ ਅਸੀਂ ਜਾਣਦੇ ਹਾਂ ਕਿ ਪੰਜਾਹ ਸਾਲ ਹੱਦ ਹੈ ਭਾਰਤ ਦੇ ਵਿੱਚ ਜੇਕਰ ਤੁਸੀਂ ivf ਦੇ ਰਾਹੀਂ ਟ੍ਰੀਟਮੈਂਟ ਕਰਾਉਂਦੇ ਹੋ, ਜੋ ਹੋਇਆ ਹੈ Charan Kaur ਦਾ। ਤਾਂ ਫਿਰ ਉਹਨਾਂ ਨੇ ਜ਼ਿਕਰ ਜ਼ਰੂਰ ਕੀਤਾ ਕਿ ਵਿਦੇਸ਼ ਤੋਂ ਜਿਹੜਾ ਹੈ ਉਹ ਜ਼ਰੂਰ ਸ਼ੁਰੂਆਤ ਹੋਈ, ਉਸ ਤੋਂ ਬਾਅਦ ਇੱਥੇ ਆ ਕੇ ਜਿਹੜਾ ਟ੍ਰੀਟਮੈਂਟ ਮੁਕੰਮਲ ਹੋਇਆ ਹੈ। ਹਾਲਾਂਕਿ ਇਸ ਦੇ ਬਾਰੇ ਪੂਰੀ ਵਿਸਤਾਰ ਦੇ ਨਾਲ ਖੁਦ ਬਲਕੌਰ ਸਿੰਘ ਜਾਂ Charan Kaur, ਉਹੀ ਪਰਿਵਾਰ ਜਿਹੜਾ ਹੈ ਉਹ ਦੱਸ ਸਕਦਾ ਹੈ। ਲਿਖਤੀ ਤੌਰ ਤੇ, ਸੁਭਾਵਿਕ ਤੌਰ ਤੇ ਉਹਨਾਂ ਕੋਲ ਸਾਰੇ ਡਾਕੂਮੈਂਟਸ ਵੀ ਜ਼ਰੂਰ ਹੋਣਗੇ ਜਿਸ ਦਾ ਉਹ ਜ਼ਿਕਰ ਵੀ ਕਰ ਰਹੇ ਨੇ। ਪਰ ਇੱਥੇ ਬੇਹੱਦ ਅਹਿਮ ਹੈ, ਕੇਂਦਰ ਦੇ ਵੱਲੋਂ ਇਹ ਜਾਣਕਾਰੀ ਲਈ ਗਈ ਹੈ, ਮੰਗੀ ਗਈ ਹੈ। ਕੇਂਦਰ ਨੇ ਇਹ ਕਿਹਾ ਹੈ ਕਿ ਅਸੀਂ ਮੀਡੀਆ ਰਿਪੋਰਟਸ ਦਾ ਹਵਾਲਾ ਲਿਆ ਹੈ ਔਰ ਉਸ ਦੇ ਚੱਲਦੇ ਉਹਨਾਂ ਨੇ ਪੰਜਾਬ ਸਰਕਾਰ ਤੋਂ ਜਾਣਕਾਰੀ ਮੰਗੀ ਹੈ, ਕੇਂਦਰੀ ਸਿਹਤ ਮੰਤਰਾਲੇ ਨੇ ਜਾਣਕਾਰੀ ਮੰਗੀ ਹੈ, ਕਿਉਂਕਿ ਅਠਵੰਜਾ ਸਾਲ ਉਮਰ ਹੈ Charan Kaur ਦੀ ਔਰ ਇਸ ਦੇ ਚੱਲਦੇ ਪੰਜਾਹ ਸਾਲ ਹੱਦ ਤੱਕ ਹੀ ivf treatment ਹੋ ਸਕਦਾ ਹੈ। ਤਾਂ ਪੰਕਜ ਕਪਾਹੀ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਪੰਕਜ, ਕੀ ਕੁਝ ਜਾਣਕਾਰੀ ਹੈ, ਕਿਉਂਕਿ ਬਲਕੌਰ ਸਿੰਘ ਨੇ ਇੱਕ ਬਕਾਇਦਾ ਜਿਹੜੀ ਵੀਡੀਓ ਪਾ ਕੇ ਕਿਹਾ ਕਿ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਔਰ ਪਰਿਵਾਰ ਪਰੇਸ਼ਾਨ ਵੀ ਹੈ, ਤਾਂ ਹੁਣ ਇਹ ਜਾਣਕਾਰੀ ਸਾਹਮਣੇ ਆਈ ਹੈ।
ਦੇਖੋ, ਸਿੱਧੂ ਮੂਸੇਵਾਲੇ ਦੇ ਘਰੇ ਖੁਸ਼ੀਆਂ ਆਈਆਂ, ਉਸ ਤੋਂ ਬਾਅਦ ਹਰ ਕਿਸੇ ਨੇ ਇਸ ਤੇ ਖੁਸ਼ੀਆਂ ਵਿਅਕਤ ਕੀਤੀਆਂ। ਲੇਕਿਨ ਕੱਲ ਜਦੋਂ ਬਲਕੌਰ ਸਿੰਘ, ਜਿਹੜੇ Sidhu Moosewala ਦੇ ਫਾਦਰ ਨੇ, ਉਹਨਾਂ ਦੀ ਇੱਕ ਸਟੇਟਮੈਂਟ ਸਾਹਮਣੇ ਆਂਦੀ, ਉਹ ਕਹਿੰਦੇ ਨੇ ਕਿ ਕੁਝ ਅਧਿਕਾਰੀ ਉਹਨਾਂ ਨੂੰ ivf ਬਾਰੇ ਪੁੱਛ ਰਹੇ ਨੇ, ਡਾਕੂਮੈਂਟ ਜਿਹੜੇ ਨੇ ਉਹ ਮੰਗੇ ਜਾ ਰਹੇ ਨੇ ਔਰ ਇਸ ਦੇ ਪਿੱਛੇ ਕੌਣ ਹੈ। ਤਾਂ ਹੁਣ ਇੱਕ ਚਿੱਠੀ ਜਿਹੜੀ ਹੈ ਉਹ ਕੇਂਦਰ ਸਰਕਾਰ ਦੀ ਸਾਹਮਣੇ ਆਈ ਹੈ, ਜਿਸ ਜਿਸ ਚਿੱਠੀ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਇੱਕ ਇੱਕ ਅਖਬਾਰ ਦੇ ਹਵਾਲੇ ਤੋਂ ਰਿਪੋਰਟ ਆਈ ਸੀਗੀ ਕਿ ivf ਜਿਹੜਾ ਵੈ ਉਹ Charan Kaur ਹੋਰਾਂ ਨੇ ਕਰਵਾਇਆ ਵੈ ਔਰ ਇਸ ਦੇ ਰੂਲ ਇਹ ਕਹਿੰਦੇ ਨੇ ਪੰਜਾਹ ਸਾਲ ਤੱਕ ਹੀ ivf ਦਾ ਜਿਹੜਾ ਇਲਾਜ ਹੈ ਉਹ ਹੋ ਸਕਦਾ, ਉਸ ਤੋਂ ਬਾਅਦ ਦਾ ਨਹੀਂ ਕੀਤਾ ਜਾ ਸਕਦਾ। ਤਾਂ ਕੇਂਦਰ ਸਰਕਾਰ ਦੇ ਵੱਲੋਂ ਇੱਕ ਚਿੱਠੀ ਜਿਹੜੀ ਹੈ ਉਹ ਪੰਜਾਬ ਸਰਕਾਰ ਨੂੰ ਭੇਜੀ ਗਈ, ਉਸ ਰਿਪੋਰਟ ਦਾ ਹਵਾਲਾ ਦਿੱਤਾ ਗਿਆ ਔਰ ਇਹ ਕਿਹਾ ਕਿ ਪੰਜਾਬ ਸਰਕਾਰ ਇਹ ਪਤਾ ਲਗਾਵੇ ਕਿ Charan Kaur ਹੋਰਾਂ ਦੀ ਉਮਰ ਜਿਹੜੀ ਹੈ ਉਹ ਅਠਵੰਜਾ ਸਾਲ ਹੈ, ਤਾਂ ਉਹ ਕਿੱਥੋਂ ਤੇ ਕਿਵੇਂ ivf ਜਿਹੜਾ ਉਹ ਕਰਵਾਇਆ ਵਾ, ਕਿੱਥੋਂ ਕਰਵਾਇਆ ਗਿਆ, ਕਿਵੇਂ ਕਰਵਾਇਆ ਗਿਆ ਔਰ ਕੀ ਜਿਨ੍ਹਾਂ ਵੱਲੋਂ ivf ਕੀਤਾ ਗਿਆ ਉਹਨਾਂ ਨੂੰ ਗਾਈਡਲਾਈਨ ਕਾਨੂੰਨ ਜਿਹੜੇ ਨੇ ਉਹ ਇਸ ਬਾਬਤ ਨਹੀਂ ਪਤਾ ਸੀਗੇ। ਤਾਂ ਇਹ ਡਿਟੇਲ ਜਿਹੜੀ ਹੈ ਉਹ ਮੰਗੀ ਗਈ ਹੈ ਇਸ ਚਿੱਠੀ ਦੇ ਵਿੱਚ ਔਰ ਇਹ ਸਾਹਮਣੇ ਆਇਆ ਹੈ ਕਿ ਕਿਉਂਕਿ ਹੁਣ ਤੱਕ ਇਹ ਇਹ ਬਲਕੌਰ ਸਿੰਘ ਹੋਰਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਸੀਗੇ ਕਿ ਪੰਜਾਬ ਸਰਕਾਰ ਦੇ ਅਧਿਕਾਰੀ ਨੇ, ਲੇਕਿਨ ਹੁਣ ਇਹ ਚਿੱਠੀ ਸਾਹਮਣੇ ਆਉਣ ਤੋਂ ਬਾਅਦ ਇੱਕ ਜਿਹੜਾ ਨਵਾਂ ਤੱਥ ਸਾਹਮਣੇ ਆਇਆ ਹੈ ਕਿ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਦੀ ਇਹ ਜ਼ਿੰਮੇਵਾਰੀ ਲਗਾਈ ਸੀਗੀ ਕਿ ਉਹ ਪਤਾ ਕਰਵਾਉਣ ਕਿ ਉਹ ਇਹ ivf ਕਿਵੇਂ ਤੇ ਕਿੱਥੋਂ ਤੇ ਕਿਵੇਂ ਜਿਹੜਾ ਹੋਇਆ।
ਜੀ ਹੂੰ ਹੂੰ
ਔਰ ਉਸ ਤੋਂ ਬਾਅਦ ਜਿਹੜਾ ਵਾ ਇਹ ਜਿਹੜਾ ਵਾ ਉਸ ਤੋਂ ਬਾਅਦ ਅਧਿਕਾਰੀ ਜਿਹੜੇ ਨੇ ਉਹਨਾਂ ਦੇ ਉਹਨਾਂ ਨੂੰ ਪੁੱਛਗਿੱਛ ਕਰਦੇ ਹੋਏ ਨਜ਼ਰ ਆ ਰਹੇ ਸੀ।
ਸੋ ਬਿਲਕੁਲ ਪੰਕਜ, ਫਿਲਹਾਲ ਸ਼ੁਕਰੀਆ ਹੈ ਤਮਾਮ ਜਾਣਕਾਰੀ ਲਈ। ਤਾਂ ਦੱਸ ਦਈਏ ਕਿ ਇਹ ਚਿੱਠੀ ਜਿਹੜੀ ਹੈ ਉਹ ਸਾਹਮਣੇ ਆਈ ਹੈ, ਜਿਸ ਦਾ ਜ਼ਿਕਰ ਵੀ ਪੰਕਜ ਕਰ ਰਹੇ ਨੇ ਕਿ ਇਹ ਚਿੱਠੀ ਹੁਣ ਸਾਹਮਣੇ ਆਈ ਹੈ ਔਰ ਇਸ ਦੇ ਵਿੱਚ ਲਿਖਿਆ ਗਿਆ ਹੈ, ਅਗਰ ਪਹਿਲੀ ਸਤਰ ਦਾ ਜ਼ਿਕਰ ਕਰੀਏ, "Please refer to the subject mentioned above and in the regard I would like to inform you that department has come across with the news published by the uh, Hindustan Times on twenty-seven by dot zero two uh, twenty twenty-three." ਤਾਂ ਸਿੱਧੇ ਤੌਰ ਤੇ ਇਸ ਬਿਹਾਫ ਤੇ ਜਿਹੜਾ ਹੈ ਇਹ ਜਾਣਕਾਰੀ ਮੰਗੀ ਗਈ ਹੈ ਔਰ ਉਸ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ ਹੈ ਕਿ ਇਸ ਦੇ ਬਾਰੇ ਦੱਸਿਆ ਜਾਵੇ, ਕਿਉਂਕਿ ਪੰਜਾਹ ਸਾਲ ਤੋਂ ਜ਼ਿਆਦਾ ਉਮਰ ਦੇ ਵਿੱਚ ਪੰਜਾਬ ਦੇ, ਮਾਫ ਕਰਿਓ, ਦੇਸ਼ ਦੇ ਵਿੱਚ ਟ੍ਰੀਟਮੈਂਟ ਜਿਹੜਾ ਹੈ ਉਹ ਨਹੀਂ ਲਿਆ ਜਾ ਸਕਦਾ। ਤਾਂ ਕੇਂਦਰ ਨੇ ਜਾਣਕਾਰੀ ਮੰਗੀ ਹੈ। ਪਹਿਲੀ ਤਸਵੀਰ ਦਿਖਾ ਰਹੇ ਹਾਂ, ਇਹ ਉਹ ਤਸਵੀਰ ਹੈ ਜਦੋਂ ਪੁੱਤ ਨੇ ਜਨਮ ਲਿਆ ਔਰ ਹਸਪੀਟਲ ਦੇ ਵਿੱਚ ਪੂਰੇ ਖੁਸ਼ੀ ਦਾ ਮਾਹੌਲ ਸੀ। ਔਰ ਦੂਸਰੀ ਤਸਵੀਰ ਹੈ ਬਲਕੌਰ ਸਿੰਘ ਦਾ। ਜ਼ਰੂਰ ਉਹਨਾਂ ਨੇ ਪ੍ਰਸ਼ਾਸਨ ਤੇ ਇਲਜ਼ਾਮ ਲਗਾਏ ਨੇ, ਪਰ ਇਹ ਚਿੱਠੀ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਕੇਂਦਰ ਦੇ ਵੱਲੋਂ ਜਿਹੜੀ ਜਾਣਕਾਰੀ ਹੈ ਉਹ ਮੰਗੀ ਗਈ ਹੈ। ਤਾਂ ਅਠਵੰਜਾ ਦੀ ਉਮਰ ਦੇ ਵਿੱਚ ਮੁੜ ਮਾਂ ਬਣੇ ਨੇ Charan Kaur, ਔਰ ਜਿਸ ਨੂੰ ਲੈ ਕੇ ਸੁਭਾਵਿਕ ਤੌਰ ਤੇ ਹੁਣ ਜਦੋਂ ਸਵਾਲ ਉੱਠਣੇ ਸ਼ੁਰੂ ਹੋਏ ਨੇ। ਔਰ ਇਹ ਵੀ ਤੁਹਾਨੂੰ ਦੱਸ ਦਈਏ ਕਿ ਚਿੱਠੀ ਦੇ ਵਿੱਚ Assisted Reproductive Technology Regulation Act ਦੋ ਹਜ਼ਾਰ ਇੱਕੀ ਦਾ ਹਵਾਲਾ ਦਿੱਤਾ ਗਿਆ ਹੈ ਔਰ ਉਸ ਦੇ ਮੁਤਾਬਿਕ ਜਿਹੜਾ ਹੈ ਉਹ ਉਮਰ ਹੱਦ ਜਿਹੜੀ ਹੈ ਇੱਕੀ ਸਾਲ ਤੋਂ ਲੈ ਕੇ ਪੰਜਾਹ ਸਾਲ ਤੱਕ ਹੈ, ਯਾਨੀ ਕਿ ਨਾ ਤਾਂ ਉਸ ਤੋਂ ਘੱਟ ਤੇ ਨਾ ਹੀ ਉਸ ਤੋਂ ਵੱਧ ਟ੍ਰੀਟਮੈਂਟ ਲਿਆ ਜਾ ਸਕਦਾ। ਤਾਂ ਜ਼ਿਕਰਯੋਗ ਹੈ ਕਿ ਸਵਾਲ ਖੜੇ ਹੋ ਰਹੇ ਸਨ ਔਰ ਵਿਰੋਧੀ ਪਾਰਟੀਆਂ ਦੇ ਵੱਲੋਂ ਵੀ ਕਈਆਂ ਦੇ ਵੱਲੋਂ ਵੱਡੇ ਆਗੂ ਜਿਹੜੇ ਨੇ ਟ੍ਰੀਟਮੈਂਟ, ਮਾਫ ਕਰਿਓ, ਟਵੀਟ ਉਹਨਾਂ ਨੇ ਕੀਤਾ ਔਰ ਉਸ ਦੇ ਵਿੱਚ ਸਵਾਲ ਖੜੇ ਕੀਤੇ ਗਏ ਸਨ।
ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਦੋ ਦਿਨ ਪਹਿਲਾਂ ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਬੇਨਤੀਆਂ, ਜੋਦੜੀਆਂ ਦੇ ਸਦਕਾ ਵਾਹਿਗੁਰੂ ਅਕਾਲ ਪੁਰਖ ਨੇ ਆਪਣੇ ਤੇ ਮਿਹਰ ਕੀਤੀ, ਆਪਾਂ ਨੂੰ ਸ਼ੁਭਦੀਪ ਵਾਪਸ ਕੀਤਾ। ਪਰੰਤੂ ਮਨ ਬੜਾ ਪਰੇਸ਼ਾਨ ਸੀ। ਸੋਚਿਆ ਤੁਹਾਨੂੰ ਵੀ ਸਾਰੀ ਇਸ ਗੱਲਬਾਤ ਦਾ ਪਤਾ ਹੋਣਾ ਚਾਹੀਦਾ ਹੈ ਕਿ ਪ੍ਰਸ਼ਾਸਨ ਸਵੇਰ ਤੋਂ ਮੈਨੂੰ ਪਰੇਸ਼ਾਨ ਕਰ ਰਿਹਾ ਇਸ ਗੱਲ ਲਈ ਵੀ ਤੁਸੀਂ ਆਪਣੇ ਇਸ ਬੱਚੇ ਦੇ ਸਾਨੂੰ ਡਾਕੂਮੈਂਟ ਪੇਸ਼ ਕਰੋ। ਇਸ ਬੱਚੇ ਨੂੰ ਲੀਗਲ ਸਾਬਤ ਕਰਨ ਲਈ ਮੈਨੂੰ ਤਰ੍ਹਾਂ ਤਰ੍ਹਾਂ ਦੇ ਸਵਾਲ ਪੁੱਛੇ ਜਾ ਸਕੇ। ਮੈਂ ਸਰਕਾਰ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਖਾਸ ਕਰਕੇ ਸੀਐਮ ਸਾਹਿਬ ਨੂੰ, ਵੀ ਕਿਰਪਾ ਕਰਕੇ ਤੁਸੀਂ ਇਸ ਗੱਲ ਤੇ ਤਾਂ ਥੋੜਾ ਜਿਹਾ ਤਰਸ ਖਾਓ ਵੀ ਇਹ ਟ੍ਰੀਟਮੈਂਟ ਤਾਂ ਪੂਰਾ ਹੋ ਲੈਣ ਦਿਓ। ਮੈਂ ਇੱਥੋਂ ਦਾ ਰਹਿਣ ਵਾਲਾ, ਮੈਂ ਇੱਥੇ ਹੀ ਰਹੂੰਗਾ, ਜਿੱਥੇ ਤੁਸੀਂ ਮੈਨੂੰ ਬੁਲਾਓਗੇ, ਮੈਂ ਤਲਬ ਕਰੋਗੇ, ਮੈਂ ਹਰ ਜਗ੍ਹਾ ਤੇ ਪਹੁੰਚੂੰਗਾ। ਤਾਂ ਕਿਰਪਾ ਕਰਕੇ ਪਹਿਲਾਂ ਤਾਂ ਮੇਰਾ ਜਿਹੜਾ ਟ੍ਰੀਟਮੈਂਟ ਹੈ ਉਹਨੂੰ ਕੰਪਲੀਟ ਹੋਣ ਦਿੱਤਾ ਜਾਵੇ। ਤਾਂ ਇੱਕ ਮੈਂ ਤੁਹਾਨੂੰ ਇੱਕ ਸਖਤ ਸ਼ਬਦਾਂ 'ਚ ਇਹ ਗੱਲ ਕਹਿਣਾ, ਕਿਉਂਕਿ ਮੈਂ ਦੁਖੀ ਬਹੁਤ ਹਾਂ ਅੱਜ, ਕਿ ਤੁਹਾਡੀ ਇੱਕ ਆਦਤ ਹੈ, ਤੁਸੀਂ ਹਰ ਇੱਕ ਗੱਲ ਤੋਂ ਯੂ ਟਰਨ ਲੈਂਦੇ ਹੋ। ਫਿਰ ਬਾਅਦ ਦੇ ਵਿੱਚ ਤੁਹਾਡੇ ਜਿਹੜੇ ਸਲਾਹਕਾਰ ਨੇ, ਤੁਹਾਡੇ ਜਿਹੜੇ ਪਾਛੂ ਨੇ, ਉਹ ਤੁਹਾਨੂੰ ਇਹੋ ਜਿਹੀ ਸਲਾਹ ਦਿੰਦੇ ਨੇ ਤੇ ਫਿਰ ਉਸ ਫੈਸਲੇ ਤੇ ਰੁਕਿਆ ਨਹੀਂ ਜਾਂਦਾ। ਮੈਂ ਤੁਹਾਨੂੰ ਬੜੇ ਸਖਤ ਸ਼ਬਦਾਂ 'ਚ ਕਹਿਣਾ, ਤੁਸੀਂ ਜੇ ਹੱਥ ਪਾਓਗੇ ਸਮਾਰ ਕੇ ਪਾਇਓ, ਠੀਕ ਹੈ? ਮੈਂ ਯੂ ਟਰਨ ਲੈਣ ਵਾਲਿਆਂ ਚੋਂ ਨਹੀਂ, ਮੈਂ ਜਾਨ ਦੇ ਸਕਦਾ, ਮੈਂ ਪਿੱਛੇ ਹਟਣ ਵਾਲਿਆਂ ਚੋਂ ਨਹੀਂ। ਮੈਂ ਜਿੱਥੋਂ ਤੱਕ ਗੱਲ ਕਾਨੂੰਨ ਦੀ ਹੈ, ਮੇਰੇ ਪੁੱਤ ਨੇ ਜਿੰਨਾ ਅਠਾਈ ਸਾਲ ਦੀ ਜ਼ਿੰਦਗੀ ਜਿਊਈ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜਿਊਈ। ਮੈਂ ਇੱਕ ਸਾਬਕਾ ਫੌਜੀ ਹਾਂ, ਮੈਂ ਕਾਨੂੰਨ ਦੀ ਹਰ ਜਗ੍ਹਾ ਦੇ ਉੱਤੇ ਰਿਸਪੈਕਟ ਕਰਦਾ ਔਰ ਮੈਂ ਤੁਹਾਨੂੰ ਯਕੀਨ ਵੀ ਦਿਵਾਉਣਾ ਚਾਹੁੰਦਾ ਇਸ ਗੱਲ ਦਾ ਵੀ ਮੈਂ ਕਾਨੂੰਨ ਦੇ ਹਰ ਪਹਿਲੂ ਤੇ ਖਰਾ ਉਤਰੂੰਗਾ। ਮੈਂ ਕਿਸੇ ਵੀ ਜਗ੍ਹਾ ਦੇ ਉੱਤੇ ਕਾਨੂੰਨ ਦੀ ਉਲੰਘਣਾ ਨਹੀਂ ਕੀਤੀ। ਅਗਰ ਮੈਂ ਕੀਤੀ ਹੋਈ, ਮੈਨੂੰ ਫੜ ਕੇ ਜੇਲ੍ਹ 'ਚ ਪਾ ਦਿਓ। ਅਗਰ ਤੁਹਾਨੂੰ ਫਿਰ ਵੀ ਮੇਰੇ ਤੇ ਵਿਸ਼ਵਾਸ ਨਹੀਂ, ਪਹਿਲਾਂ ਮੇਰੇ ਤੇ ਐਫ ਆਈ ਆਰ ਕੱਟੋ, ਫੜ ਕੇ ਮੈਨੂੰ ਅੰਦਰ ਦਿਓ, ਫਿਰ ਇਨਵੈਸਟੀਗੇਸ਼ਨ ਕਰੋ। ਤੇ ਮੈਂ ਆਪਣੇ ਸਵੈ ਵਿਸ਼ਵਾਸ ਦੇ ਨਾਲ ਇਹ ਗੱਲ ਕਹਿੰਦਾ ਵੀ ਮੈਂ ਸਾਰੇ ਲੀਗਲ ਡਾਕੂਮੈਂਟ ਤੁਹਾਡੇ ਸਾਹਮਣੇ ਪੇਸ਼ ਕਰਕੇ ਮੈਂ ਇੱਥੋਂ ਸਾਫ਼ ਬਰੀ ਨਿਕਲ ਕੇ ਦਿਖਾਊਂਗਾ ਤੁਹਾਨੂੰ।
ਤਾਂ Charan Kaur ਦੇ ivf treatment ਦੀ ਕੇਂਦਰ ਨੇ ਜਾਣਕਾਰੀ ਮੰਗੀ ਹੈ। ਇਸ ਵੇਲੇ ਦੀ ਵੱਡੀ ਖਬਰ ਹੈ ਔਰ ਚਿੱਠੀ ਵੀ ਤੁਹਾਨੂੰ ਅਸੀਂ ਲਗਾਤਾਰ ਦਿਖਾ ਰਹੇ ਹਾਂ ਔਰ ਬੋਲਡ ਕਰਕੇ ਦਿਖਾ ਰਹੇ ਹਾਂ, ਜਿਸ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ, "In the article it is mentioned that Punjabi singer Sidhu Moosewala's mother Shrimati Charan Kaur went to I V F treatment for conceiving a baby via I V F at the age of fifty-eight years." ਤਾਂ ਜਿਸ ਦਾ ਜ਼ਿਕਰ ਬਲਕੌਰ ਸਿੰਘ ਕਰ ਰਹੇ ਨੇ ਔਰ ਉਹਨਾਂ ਨੇ ਸਿੱਧੇ ਤੌਰ ਤੇ ਸਵਾਲ ਜਿਹੜਾ ਹੈ, ਜਵਾਬ ਜਿਹੜਾ ਹੈ, ਉਹ ਸਰਕਾਰ ਤੋਂ ਮੰਗਿਆ, ਪੰਜਾਬ ਸਰਕਾਰ ਤੋਂ ਮੰਗਿਆ। ਪਰ ਹੁਣ ਇਹ ਕਿਤੇ ਨਾ ਕਿਤੇ ਚਿੱਠੀ ਸਾਹਮਣੇ ਆਈ ਹੈ ਔਰ ਹੁਣ ਜਿਹੜੀ ਗੇਂਦ ਹੈ ਉਹ ਕੇਂਦਰ ਦੇ ਪਾਲੇ ਦੇ ਵਿੱਚ ਚਲੀ ਗਈ ਹੈ। ਅਸੀਂ ਇਸ ਦਾ ਜ਼ਰੂਰ ਜ਼ਿਕਰ ਕਰੀਏ। ਹਾਲਾਂਕਿ ਹਰਜੀਤ ਗਰੇਵਾਲ ਹੋਰਾਂ ਦਾ ਵੀ ਇੱਕ ਬਿਆਨ ਆਇਆ ਹੈ, ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ। ਉਸ ਦੇ ਵਿੱਚ ਉਹ ਵੀ ਪੰਜਾਬ ਸਰਕਾਰ ਤੇ ਸਵਾਲ ਖੜੇ ਕਰ ਰਹੇ ਨੇ। ਪਰ ਕੁੱਲ ਮਿਲਾ ਕੇ ਹੁਣ ਜਵਾਬਦੇਹ ਜਿਹੜੀ ਹੈ ਉਹ ਬੀਜੇਪੀ ਹੋਏਗੀ ਜਾਂ ਕਹਿ ਲਈਏ ਕਿ ਕੇਂਦਰ ਸਰਕਾਰ ਹੋਏਗੀ, ਕਿਉਂਕਿ ਇਹ ਚਿੱਠੀ ਜਿਹੜੀ ਹੈ ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ ਜਾਰੀ ਕੀਤੀ ਗਈ ਪੰਜਾਬ ਸਰਕਾਰ ਨੂੰ ਔਰ ਜਵਾਬ ਮੰਗਿਆ ਗਿਆ ਹੈ। ਤਾਂ Charan Kaur ਦੇ ਵੱਲੋਂ ਅਠਵੰਜਾ ਸਾਲ ਦੀ ਉਮਰ ਦੇ ਵਿੱਚ ਕਿਵੇਂ ਇਸ ਟ੍ਰੀਟਮੈਂਟ ਨੂੰ ਜਿਹੜਾ ਹੈ ਉਹ ਲਿਆ ਗਿਆ। ਤਾਂ ਭਾਜਪਾ ਆਗੂ ਵਿਨੀਤ ਜੋਸ਼ੀ ਸਾਡੇ ਨਾਲ ਜੁੜ ਚੁੱਕੇ ਨੇ ਫੋਨ ਲਾਈਨ ਤੇ। ਵਿਨੀਤ ਜੀ, ਸਭ ਤੋਂ ਪਹਿਲਾਂ ਤਾਂ ਜਾਣਨਾ ਚਾਹਾਂਗੇ, ਬਲਕੌਰ ਸਿੰਘ ਹੋਰੀ ਕਹਿ ਰਹੇ ਨੇ ਕਿ ਉਹ ਬਹੁਤ ਪਰੇਸ਼ਾਨ ਨੇ ਕਿਉਂਕਿ ਅਜੇ ਟ੍ਰੀਟਮੈਂਟ ਪੂਰਾ ਨਹੀਂ ਹੋਇਆ Charan Kaur ਜੀ ਦਾ, ਤਾਂ ਸਾਡੇ ਤੋਂ ਜਵਾਬ ਮੰਗਿਆ ਜਾ ਰਿਹਾ ਟ੍ਰੀਟਮੈਂਟ ਨੂੰ ਲੈ ਕੇ, ਏਜ ਨੂੰ ਲੈ ਕੇ ਕਾਨੂੰਨ ਦੀ ਉਲੰਘਣਾ ਕੀਤੀ ਗਈ ਹੈ ਕਿਹਾ ਜਾ ਰਿਹਾ ਹੈ। ਤਾਂ ਹੁਣ ਇੱਕ ਚਿੱਠੀ ਸਾਹਮਣੇ ਆਈ ਹੈ ਜੋ ਕੇਂਦਰੀ ਗ੍ਰਹਿ ਮੰਤਰਾਲੇ ਨੇ ਜਾਰੀ ਕੀਤੀ ਹੈ, ਪੰਜਾਬ ਸਰਕਾਰ ਨੂੰ ਇਹ ਜਵਾਬ ਮੰਗਿਆ ਗਿਆ ਇਸ ਟ੍ਰੀਟਮੈਂਟ ਬਾਰੇ। ਕੀ ਕਹਿਣਾ ਚਾਹੋਗੇ?
ਦੇਖੋ, ਪਹਿਲੀ ਗੱਲ ਹੈ ਕਿ ਪੱਤਰ ਜਾਰੀ ਕੀਤਾ ਹੈ Ministry of Health and Family Welfare, Government of India, ਗ੍ਰਹਿ ਮੰਤਰਾਲੇ ਨੇ ਨਹੀਂ ਜਾਰੀ ਕੀਤਾ।
ਜੀ ਜੀ ਜੀ
ਇੱਕ ਦੂਸਰਾ, ਉਹਨਾਂ ਨੇ ਇੱਕ ਖਬਰ ਦਾ ਹਵਾਲਾ ਦਿੱਤਾ ਹੈ। ਉਸ ਖਬਰ ਦੇ ਹਵਾਲੇ 'ਚ ਉਹਨਾਂ ਨੇ ਕੁਝ ਸੈਕਸ਼ਨਸ ਕੋਟ ਕੀਤੇ ਨੇ ਜਿਹੜੀ ਇੱਕ ਲਿਮਿਟ ਸੈੱਟ ਕਰਦਾ ਹੈ ਕਿ ਵੀ ਤੁਸੀਂ ਕਦ ਜਿਹੜਾ ਹੈਗਾ ivf treatment ਲੈ ਸਕਦੇ ਹੋ।
ਹੂੰ।
ਹੁਣ ਕੁਐਸਚਨ ਇਹ ਹੈ ਕਿ ਜਿਹੜਾ ਬਲਕੌਰ ਜੀ ਨੇ ਵੀ ਕਿਹਾ, ਬਲਕੌਰ ਜੀ ਨੇ ਇਹ ਨਹੀਂ ਕਿਹਾ ਕਿ ਵੀ ਮੈਂ ਸੂਚਨਾ ਨਹੀਂ ਦੇਣੀ, ਮੈਂ ਇਨਫੋਰਮੇਸ਼ਨ ਨਹੀਂ ਦੇਣੀ। ਉਹ ਕਹਿੰਦੇ ਹਾਲੇ ਮੇਰਾ ਬੱਚਾ ਹਸਪੀਟਲ 'ਚ ਹੈ, ਵਾਈਫ ਹਸਪੀਟਲ 'ਚ ਹੈ, ਤੁਸੀਂ ਹੁਣ ਮੇਰੇ ਤੇ ਪ੍ਰੈਸ਼ਰ ਕਿਉਂ ਬਣਾ ਰਹੇ ਹੋ? ਦੋ ਅਲੱਗ-ਅਲੱਗ ਗੱਲਾਂ ਹੋ ਗਈਆਂ ਨਾ। ਉਹ ਉਹਨਾਂ ਨੇ ਕਿਤੇ ਵੀ ਨਹੀਂ ਕਿਹਾ। ਉਹ ਬਾਰ-ਬਾਰ ਕਹਿ ਰਹੇ ਨੇ ਕਿ ਮੈਂ ਸੂਚਨਾ ਦੇਣ ਨੂੰ ਤਿਆਰ ਹਾਂ, ਕਾਗਜ਼ ਤੁਹਾਨੂੰ ਦੇਣ ਨੂੰ ਤਿਆਰ ਹਾਂ, ਸਭ ਕੁਝ ਦਊਂਗਾ, ਤੁਸੀਂ ਪ੍ਰੈਸ਼ਰ ਕਿਉਂ ਬਿਲਟ ਅਪ ਕਰ ਰਹੇ ਹੋ?
ਹੂੰ ਹੂੰ
ਇਹ ਤਾਂ ਇਨਸਾਨੀਅਤ ਦਾ ਤਕਾਜ਼ਾ ਹੁੰਦਾ। ਉਹਨਾਂ ਦੇ ਘਰੇ ਬੱਚਾ ਹੋਇਆ, ਠੀਕ ਹੈ, ਹੁਣ ਹਾਈ ਪ੍ਰੋਫਾਈਲ ਪਰਿਵਾਰ ਹੈ, ਸੈਲੀਬ੍ਰਿਟੀ ਪਰਿਵਾਰ ਹੈ, ਪੂਰੇ ਦੇਸ਼ ਪੂਰੇ ਪੰਜਾਬ ਦੀ ਯੁਵਾਵਾਂ ਦੀ ਇਮੋਸ਼ਨ ਨਾਲ ਜੁੜੀਆਂ ਹੋਈਆਂ। ਜੇ ਕੇਂਦਰ ਸਰਕਾਰ ਨੇ ਕੋਈ ਕੁਐਰੀ ਵੀ ਲਾਈ ਹੈ ਤੇ ਕੁਐਰੀ ਲੈਣ ਦਾ ਕੋਈ ਤਰੀਕਾ ਹੈ, ਇਹ ਥੋੜੀ ਕਿ ਤੁਸੀਂ ਗਲ ਹੀ ਪੈ ਜਾਓ ਜਾ ਕੇ ਬੰਦੇ ਤੇ।
ਹੂੰ
ਸੋ ਉਹ ਗਲ ਪੈ ਰਹੀ ਹੈ ਪੰਜਾਬ ਸਰਕਾਰ, ਪੰਜਾਬ ਸਰਕਾਰ ਦੇ ਅਫਸਰ ਤੰਗ ਕਰ ਰਹੇ ਨੇ, ਉਹ ਇਸ ਤੋਂ ਅਨੋਇਡ ਹੈ। ਉਹ ਬਾਰ-ਬਾਰ ਕਹਿ ਰਹੇ ਮੈਂ ਇਨਫੋਰਮੇਸ਼ਨ ਪੂਰੀ ਦਊਂਗਾ।
ਹੂੰ ਯਾਨੀ ਕਿ ਤੁਸੀਂ ਟਾਈਮਿੰਗ ਨੂੰ ਲੈ ਕੇ ਸਵਾਲ ਚੁੱਕ ਰਹੇ ਹੋ ਕਿ ਬਿਲਕੁਲ ਕੇਂਦਰੀ ਸਿਹਤ ਮੰਤਰਾਲੇ ਨੇ ਜਵਾਬ ਮੰਗਿਆ ਹੈ।
ਟਾਈਮਿੰਗ ਨਹੀਂ, ਉਹ ਤਰੀਕਾ ਤਰੀਕਾ ਟਾਈਮਿੰਗ ਤਰੀਕਾ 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 ਜਿਹੜਾ ਪੰਜਾਬ ਸਰਕਾਰ ਦਾ, ਦੇਖੋ ਕਾਨੂੰਨ ਆਪਣਾ ਕੰਮ ਕਰਦਾ ਹੈ, ਕਾਨੂੰਨ ਆਪਣਾ ਇੱਕ ਲੀਗਲ ਪ੍ਰੋਸੈਸ ਉਸ 'ਚ ਕੰਮ ਕਰਦਾ ਹੈ, ਠੀਕ ਹੈ।
ਹਾਂਜੀ, ਹਾਂ, ਹੂੰ
ਉਹਨਾਂ ਨੇ ਸਪੈਸ਼ਲ ਸਪੈਸੀਫਿਕ ਸੈਕਸ਼ਨਸ ਕੋਟ ਕਰਕੇ ਲਿਖ ਕੇ ਭੇਜਿਆ ਹੈ, ਠੀਕ ਹੈ, ਉਹਦੇ ਤਹਿਤ ਜਵਾਬ ਦੇਣਾ ਹੈ ਤੇ ਪੰਜਾਬ ਸਰਕਾਰ ਦੇ ਅਫਸਰਾਂ ਨੇ ਆਪਣੀ ਇਨਕੁਆਇਰੀ ਕਰਕੇ ਜਵਾਬ ਦੇਣਾ ਹੈ। ਪਰ ਤਫਤੀਸ਼ ਤੁਸੀਂ ਉਸ ਵਕਤ ਕਰ ਰਹੇ ਹੋ ਜਦ ਉਹਨਾਂ ਦੇ ਘਰ ਖੁਸ਼ੀ ਹੈ ਔਰ ਹਾਲੇ ਬੱਚਾ ਹਸਪੀਟਲ 'ਚ ਹੈ, ਮਾਂ ਹਸਪੀਟਲ 'ਚ ਹੈ, ਤਾਂ ਤੁਸੀਂ ਉਹਨੂੰ ਕਰ ਰਹੇ ਹੋ।
ਹੂੰ
ਇਹ ਬਲਕੌਰ ਜੀ ਕਹਿ ਰਹੇ ਨੇ ਬਾਰ-ਬਾਰ ਕਿ ਮੈਂ ਦੇ ਦਾਂਗਾ ਹਾਲੇ, ਲੇਕਿਨ ਹਸਪੀਟਲ ਤੋਂ ਵਾਪਸ ਤਾਂ ਆ ਲੈਣ ਦਿਓ ਮੈਨੂੰ। ਸੋ ਪੰਜਾਬ ਸਰਕਾਰ ਦੇ ਅਫਸਰਾਂ ਦੇ ਇਨਫੋਰਮੇਸ਼ਨ ਲੈਣ ਦੇ ਤਰੀਕੇ ਤੋਂ ਚਿੜ ਕੇ ਉਹ ਗੱਲ ਬੋਲ ਰਹੇ ਨੇ। ਉਹ ਕਿਤੇ ਨਹੀਂ ਮਨਾ ਕਰ ਰਹੇ, ਉਹ ਵੀ ਕਹਿ ਰਹੇ ਮੈਂ ਇਨਫੋਰਮੇਸ਼ਨ ਦਊਂਗਾ, ਸਾਰੇ ਲੀਗਲ ਕਾਗਜ਼ ਤੁਹਾਨੂੰ ਦਊਂਗਾ, ਉਹ ਵੀ ਇਹ ਗੱਲ ਕਹਿ ਰਹੇ ਨੇ ਨਾਲ, ਠੀਕ ਹੈ। ਸੋ ਪ੍ਰੋਬਲਮ ਤਾਂ ਪੰਜਾਬ ਸਰਕਾਰ ਦੇ ਪਹਿਲੇ ਵੀ ਕੀ ਹੋਇਆ, ਇਹਨਾਂ ਨੇ Sidhu Moosewala ਦੀ ਸਿਕਿਉਰਿਟੀ ਵਿਡਰਾਅ ਕਰਨ ਦੀ ਲਿਸਟ ਆਊਟ ਕਰਤੀ। ਹੁਣ ਲਿਸਟ ਆਊਟ ਕੀਤੀ, ਆਮ ਰਾਏ ਹੈ ਕਿ ਭਗਵੰਤ ਮਾਨ ਸਾਹਿਬ ਨੇ ਕੀਤੀ, ਟਵੀਟ ਕੀਤੀ, ਇਹਨਾਂ ਦੇ ਜਿਹੜਾ ਹੋਰ ਮੀਡੀਆ ਡਿਪਾਰਟਮੈਂਟ ਦਿੱਲੀੋਂ ਆ ਕੇ ਇੱਥੇ ਬੈਠੇ ਨੇ, ਉਹਨਾਂ ਨੇ ਉਹ ਸਾਰੀ ਮੀਡੀਆ ਸਰਕੂਲੇਟ ਕਰਤੀ ਪਬਲਿਸਿਟੀ ਲੈਣ ਵਾਸਤੇ। ਰਿਜ਼ਲਟ ਕੀ ਹੋਇਆ? Sidhu Moosewala ਜਿਹੜਾ ਜਵਾਨ ਦਿਲਾਂ ਦੀ ਧੜਕਣ ਹੈ, ਉਹ ਤਾਂ ਇੱਕ ਮਿੰਟ ਗੱਲ ਖਤਮ ਹੋ, ਇੱਕ ਉਹ ਦੁਨੀਆ 'ਚ ਨਹੀਂ ਰਿਹਾ, ਠੀਕ ਹੈ।
ਹੂੰ ਵਿਨੀਤ ਜੀ, ਹੂੰ ਹੂੰ
ਹੁਣ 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 ਉਸ ਪਰਿਵਾਰ ਦੇ ਨਾਲ ਦੂਜਾ ਤੁਸੀਂ ਵਰਤਾਰਾ ਕੀ ਕਰ ਰਹੇ ਹੋ? ਸੈਂਟਰ ਦੀ ਲੈਟਰ ਦਾ ਹਵਾਲਾ ਦੇ ਕਰ ਰਹੇ ਹੋ ਵੀ ਸੈਂਟਰ ਤਾਂ ਕਹਿ ਰਹੇ ਇਨਫੋਰਮੇਸ਼ਨ ਲਓ, ਪਰ ਸੈਂਟਰ ਇਹ ਤਾਂ ਨਹੀਂ ਕਹਿ ਰਿਹਾ ਉਹਨਾਂ ਨੂੰ ਮੈਂਟਲੀ ਟਾਰਚਰ ਕਰਕੇ ਲਓ, ਤੰਗ ਕਰਕੇ ਲਓ।
ਹੂੰ ਠੀਕ ਹੈ ਵਨੀਤ ਜੀ, ਸਵਾਲ ਲੈ ਲਓ ਜ਼ਰੂਰ। ਸਵਾਲ ਇਹੀ ਹੈ, ਤੁਹਾਨੂੰ ਲੱਗਦਾ ਕਿ ਸੈਂਟਰ ਨੇ ਵੀ ਫਿਰ ਜਲਦਬਾਜ਼ੀ ਕੀਤੀ, ਕਿਉਂਕਿ ਅਜੇ ਤਾਂ ਦੋ ਹੀ ਦਿਨ ਹੋਏ ਨੇ ਬੱਚੇ ਨੇ ਜਨਮ ਲਿਆ?
ਦੇਖੋ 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 ਗੱਲ ਸੈਂਟਰ ਦੀ ਜਲਦਬਾਜ਼ੀ ਦਾ ਵਿਸ਼ੇ ਨਹੀਂ ਹੈ।
ਹੂੰ
ਸੈਂਟਰ ਨੇ ਇੱਕ ਖਬਰ ਦਾ ਰੈਫਰੈਂਸ ਦੇ ਕੇ ਉਹਨਾਂ ਨੇ ਕੀਤਾ ਹੈ। ਇਹ ਉੱਥੇ ਇੱਕ ਸਿੰਪਲ ਲੀਗਲ ਪ੍ਰੋਸੀਜਰਸ ਹੁੰਦੇ ਨੇ ਜਿਹੜੇ ਫੋਲੋ ਹੁੰਦੇ ਨੇ, ਉਸ 'ਚ ਆਇਆ।
ਹੂੰ
ਉਹਨਾਂ ਨੇ ਰਿਪੋਰਟ ਸੀਕ ਕੀਤੀ ਹੈ। ਉਹਨਾਂ ਨੇ ਇਹ ਤਾਂ ਨਹੀਂ ਕਿਹਾ ਵੀ ਤੁਸੀਂ ਹੁਣੀ ਜਾ ਕੇ ਉਹਨੂੰ ਤੰਗ ਕਰਕੇ ਦਿਓ।
ਹੂੰ
ਔਰ ਔਰ ਡੇਟ ਵੀ ਚੌਦਾਂ ਮਾਰਚ ਦੀ ਚਿੱਠੀ ਹੈ, ਅੱਜ ਵੀਹ ਮਾਰਚ ਹੈ, ਠੀਕ ਹੈ ਨਾ, ਡੇਟ ਵੀ ਚੌਦਾਂ ਮਾਰਚ ਹੈ।
ਹੂੰ
ਤਾਂ ਤੁਸੀਂ ਜਾਓ, ਗੱਲਬਾਤ ਕਰੋ, ਲਿਖ ਦਿਓ ਕਿ ਜੀ ਉਹ ਹਾਲੇ ਫੈਮਿਲੀ ਉੱਥੇ will provide the information. ਤੁਸੀਂ ਇਸ ਫੈਮਿਲੀ ਨੂੰ ਇਨਫੋਰਮੇਸ਼ਨ ਲੈਣ ਵਾਸਤੇ ਕਿਉਂ ਤੰਗ ਕਰ ਰਹੇ ਹੋ? ਉਹ ਅਫਸਰਾਂ ਤੋਂ ਦੁਖੀ ਹੈ, ਉਹ ਸਰਕਾਰ ਪੰਜਾਬ ਸਰਕਾਰ ਦੇ ਅਫਸਰਾਂ ਦੇ ਰਵੱਈਏ ਤੋਂ ਦੁਖੀ ਹੈ। ਉਹ ਬਾਰ-ਬਾਰ ਵੀਡੀਓ ਸੁਣੋ ਕਹਿੰਦੇ ਕਿ ਮੈਂ ਇਨਫੋਰਮੇਸ਼ਨ ਦੇਣ ਨੂੰ ਤਿਆਰ ਹਾਂ, ਲੀਗਲ ਫਾਰਮੈਲਿਟੀਜ਼ ਕਰਨ ਨੂੰ ਤਿਆਰ ਹਾਂ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ, ਪਰ ਹਾਲੇ ਰੂਪ ਘਰ ਤਾਂ ਆ ਲੈਣ ਦਿਓ।
ਹੂੰ
ਇਹ ਬਾਰ-ਬਾਰ ਗੱਲ ਕਰ।
ਹੂੰ
ਬਲਕੌਰ ਜੀ ਦਾ ਵੀਡੀਓ ਬੜਾ ਸਪਸ਼ਟ ਹੈ।
ਹੂੰ ਬਲਕੌਰ ਜੀ ਤਾਂ ਇਹ ਕਹਿ ਰਹੇ ਨੇ ਕਿ ਉਹਨਾਂ ਤੋਂ ਜਵਾਬ ਮੰਗਿਆ ਗਿਆ, ਪਰ ਵਨੀਤ ਜੀ ਇਸ ਤੋਂ ਇਹ ਸਾਬਿਤ ਨਹੀਂ ਹੁੰਦਾ ਕਿ ਵਾਰ-ਵਾਰ ਉੱਥੇ ਅਫਸਰ ਜਾ ਰਹੇ ਨੇ। ਹੋ ਸਕਦਾ ਹੈ ਸੈਂਟਰ ਨੇ ਚਿੱਠੀ ਭੇਜੀ, ਜਿਵੇਂ ਹੀ ਉਹਨਾਂ ਨੇ ਜਵਾਬ ਮੰਗਿਆ, ਇਸ ਤੇ ਵੀ ਅਸੀਂ ਇੱਕ ਪੱਖ ਰੱਖ ਸਕਦੇ ਹਾਂ।
ਦੇਖੋ ਬਲਕੌਰ ਜੀ ਦਾ ਐਲੀਗੇਸ਼ਨ ਹੈ,
ਹਾਲਾਂਕਿ ਬਿਹਤਰ ਜਵਾਬ ਬਲਕੌਰ ਸਿੰਘ ਹੀ ਦੇਣਗੇ।
ਮੈਂ ਕਿਹਾ ਜੀ ਬਲ
ਹਾਂਜੀ।
ਬਲਕੌਰ ਜੀ ਦਾ ਸਪਸ਼ਟ ਵੀਡੀਓ ਹੈ, ਉਸ 'ਚ ਕਹਿ ਰਹੇ ਨੇ ਕਿ ਮੈਂ ਲੀਗਲ ਫਾਰਮੈਲਿਟੀਜ਼ ਕਰਨ ਨੂੰ ਤਿਆਰ ਹਾਂ, ਪਰ ਘਰ ਤਾਂ ਲੈਣ ਦਿਓ।
ਉਹ ਉਹ ਉਹਨਾਂ ਤੇ ਇਹਨਾਂ ਦੇ ਰਵੱਈਏ, ਸਟਾਈਲ ਆਫ ਫੰਕਸ਼ਨਿੰਗ ਤੇ ਕੁਐਸਚਨ ਮਾਰਕ ਹੈ ਨਾ। ਜਿਵੇਂ ਪਹਿਲੇ ਇਹਨਾਂ ਨੇ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਦੀ ਲੈਟਰ ਲੀਕ ਕਰਤੀ, ਮਾਨ ਸਾਹਿਬ ਨੇ ਟਵੀਟ ਕਰਤੀ, ਉਸ ਤੇ ਲੋਕ ਕੁਐਸਚਨ ਚੱਕਦੇ ਨੇ। ਇਹਨਾਂ ਦੇ ਇਹਨਾਂ ਤੇ ਸ਼ਾਇਦ ਸਿੱਧੂ ਮੂਸੇਵਾਲੇ ਨਾਲ ਪਤਾ ਨਹੀਂ ਮਾਨ ਸਾਹਿਬ ਜਾਂ ਇਹਨਾਂ ਆਮ ਆਦਮੀ ਪਾਰਟੀ ਸਰਕਾਰ ਦੀ ਖੁੰਦਕ ਕੀ ਹੈ ਕਿ ਬਾਰ-ਬਾਰ ਉਹਨਾਂ ਨੂੰ ਹਰਾਸ ਕਰਦੇ ਨੇ, ਬਹਾਨਾ ਕੋਈ ਵੀ ਲੈ ਲੈਂਦੇ ਨੇ। ਹੁਣ ਚਿੱਠ ਇਨਫੋਰਮੇਸ਼ਨ ਲੈਣੀ ਹੈ, ਪੰਜਾਬ ਸਰਕਾਰ ਲਵੇ ਇਨਫੋਰਮੇਸ਼ਨ, ਉਹਨਾਂ ਦੀ ਜ਼ਿੰਮੇਵਾਰੀ ਹੈ, ਕੇਂਦਰ ਚਿੱਠੀ ਆਈ ਹੈ, ਲੈ ਲੈਣ ਇਨਫੋਰਮੇਸ਼ਨ, ਪਰ ਟਾਰਚਰ ਕਰਕੇ ਥੋੜੀ ਇਨਫੋਰਮੇਸ਼ਨ ਲੈਣੀ ਹੈ। ਪਰਿਵਾਰ ਨੂੰ ਤੁਸੀਂ ਠਹਿਰਾਂ ਦਿਓ ਤੇ ਇਨਫੋਰਮੇਸ਼ਨ ਦੇ ਦਿਓ। ਬਾਪੂ ਤਾਂ ਕਹਿ ਰਿਹਾ, ਬਲਕੌਰ ਕਹਿ ਰਿਹਾ ਕਿ ਬੱਚੇ ਦਾ ਬਾਪੂ ਕਹਿ ਰਿਹਾ ਮੈਂ ਦਊਂਗਾ ਇਨਫੋਰਮੇਸ਼ਨ।
ਹੂੰ, ਠੀਕ ਹੈ, ਠੀਕ ਹੈ।